ਚਲੋ ਜੀ, ਹਾਂ।
ਬੋਲੇ ਸੋ ਨਿਹਾਲ। ਲੋ ਜੀ, ਮੂੰਹ ਮਿੱਠਾ ਕਰੋ ਸਾਰੇ। ਸਰਦਾਰ ਸਰਬਜੀਤ ਸਿੰਘ ਕਾਕਾ ਜਿੰਦਾਬਾਦ। ਆ ਗਿਆ ਵੀ ਆ ਗਿਆ, ਕਾਕਾ ਵੀ ਆ ਗਿਆ।
ਤੇਈ ਸਾਲਾਂ ਤੋਂ ਲਗਾਤਾਰ ਤੁਹਾਡੀ ਸੇਵਾ ਵਿੱਚ ਹਾਜ਼ਰ ਤੁਹਾਡਾ ਆਪਣਾ ਸਾਂਝਾ ਆਜ਼ਾਦ ਉਮੀਦਵਾਰ ਸਰਦਾਰ ਸਰਬਜੀਤ ਸਿੰਘ ਕਾਕਾ। ਤੇਈ ਸਾਲਾਂ ਤੋਂ ਲਗਾਤਾਰ ਤੁਹਾਡੀ ਸੇਵਾ ਵਿੱਚ ਹਾਜ਼ਰ ਤੁਹਾਡਾ ਆਪਣਾ ਸਾਂਝਾ ਉਮੀਦਵਾਰ, ਤੁਹਾਡਾ ਵੀਰ, ਤੁਹਾਡਾ ਪੁੱਤਰ ਸਰਦਾਰ ਸਰਬਜੀਤ ਸਿੰਘ ਕਾਕਾ, ਸਰਦਾਰ ਸਰਬਜੀਤ ਸਿੰਘ ਕਾਕਾ। ਸਰਦਾਰ ਸਰਬਜੀਤ ਸਿੰਘ ਕਾਕਾ।
ਸਰਬਜੀਤ ਸਿੰਘ ਕਾਕਾ, ਸਰਦਾਰ ਸਰਬਜੀਤ ਸਿੰਘ ਕਾਕਾ, ਸਰਦਾਰ ਸਰਬਜੀਤ ਸਿੰਘ ਕਾਕਾ।
ਕੱਲ ਮੈਂ ਮਾਰਦਾ।
ਕਾਲੇ ਵੀਰੇ, ਅੱਜ ਵਾਰਡ ਨੰਬਰ ਚੁਹੱਤਰ ਓਵਰਲਾਕ ਰੋਡ ਮਿਲਰਗੰਜ ਵਿਖੇ ਜੋ ਸਾਰੇ ਇਲਾਕੇ ਦੇ ਵੱਲੋਂ ਰਲ ਮਿਲ ਕੇ ਓਵਰਲਾਕ ਰੋਡ ਕੇ ਰੋਡ ਵਿਖੇ ਮੁੱਖ ਦਫ਼ਤਰ ਖੋਲ੍ਹਿਆ ਗਿਆ ਦਾਸ ਦੇ ਇਲੈਕਸ਼ਨ ਕੰਪੇਨ ਲਈ, ਉਹਦੇ ਲਈ ਮੈਂ ਸਾਰੇ ਸਤਿਕਾਰਯੋਗ ਬਜ਼ੁਰਗਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਨਿਮਾਣੇ ਜਿਹੇ ਸੇਵਾਦਾਰ ਨੂੰ ਅਸੀਸ ਦੇਣ ਲਈ ਛੋਟੇ ਜਿਹੇ ਸੱਦੇ ਤੇ ਪਹੁੰਚੇ ਨੇ। ਨਾਲ ਹੋਏ ਆਏ ਹੋਏ ਸਾਰੇ ਸਤਿਕਾਰ ਤੇ ਇਲਾਕਾ ਨਿਵਾਸੀ ਭਰਾਵਾਂ ਦਾ, ਦੋਸਤਾਂ ਦਾ ਵੀ ਧੰਨਵਾਦ, ਸਾਰਿਆਂ ਦਾ ਧੰਨਵਾਦ। ਅੱਜ ਅਸੀਂ ਨਿਰੰਕਾਰੀ ਮੁਹੱਲਾ ਦੀਆਂ ਦੋ ਨੰਬਰ ਗਲੀ ਤੋਂ ਲੈ ਕੇ ਅੱਠ ਨੰਬਰ ਗਲੀਆਂ ਦਾ ਡੋਰ ਟੂ ਡੋਰ ਕਰਕੇ ਲੋਕਾਂ ਨੂੰ ਮਤ ਦਾ ਦਾਨ ਕਰਨ ਲਈ ਬੇਨਤੀ ਲਾਵਾਂਗੇ, ਕਿਉਂਕਿ ਅੱਜ ਇਸ ਨਿਮਾਣੇ ਜਿਹੇ ਸੇਵਾਦਾਰ ਨਾਲ ਜੋ ਤੇਈ ਸਾਲ ਭਾਰਤੀ ਜਨਤਾ ਪਾਰਟੀ ਦੇ ਵਿੱਚ ਤਨ ਮਨ ਧਨ ਨਾਲ ਲਾ ਕੇ, ਆਪਣੇ ਖੂਨ ਨੂੰ ਪਸੀਨੇ ਦੇ ਰੂਪ ਵਿੱਚ ਵਹਾ ਕੇ ਇਸ ਇਲਾਕੇ ਵਿੱਚ, ਇਸ ਹਲਕੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸੇਵਾ ਕੀਤੀ, ਲੇਕਿਨ ਭਾਰਤੀ ਜਨਤਾ ਪਾਰਟੀ ਦੇ ਆਪਣੇ ਆਪ ਨੂੰ ਮਾਲਕ ਕਹਿਣ ਵਾਲੇ ਸੈਂਟਰ ਹਲਕੇ ਦੇ ਦੇਬੀ ਜੀ ਨੇ, ਸਤਿਕਾਰ ਗੁਰਦੇਵ ਸ਼ਰਮਾ ਦੇਬੀ ਤੇ ਜ਼ਿਲ੍ਹਾ ਪ੍ਰਧਾਨ ਰਜਨੀਸ਼ ਧੀਮਾਨ ਨੇ ਇਸ ਨਿਮਾਣੇ ਜਿਹੇ ਸੇਵਾਦਾਰ ਦੀ ਦਿੱਲੀਓਂ ਕਹਿ ਕੇ ਟਿਕਟ ਕਟਵਾਤੀ ਤੇ ਮੇਰਾ ਹੱਕ ਕਿਸੇ ਹੋਰ ਨੂੰ ਦੇ ਦਿੱਤਾ। ਇਸ ਪ੍ਰਤੀ ਸੰਗਤ ਦੇ ਵਿੱਚ ਬੜਾ ਰੋਸ਼ ਹੈ। ਉਸ ਰੋਸ਼ ਨੂੰ ਲੈ ਕੇ ਘਰ ਘਰ ਜਾ ਕੇ ਅਸੀਂ ਆਪਣੇ ਕੰਮਾਂ ਨੂੰ ਦੱਸਾਂਗੇ ਤੇ ਇੱਕ ਇੱਕ ਵੋਟ ਸਾਨੂੰ ਦੁਬਾਰਾ ਇਲਾਕੇ ਸਾਨੂੰ ਸਾਰੇ ਬਜ਼ੁਰਗਾਂ ਨੂੰ, ਸਤਿਕਾਰਯੋਗ ਇਲਾਕਾ ਨਿਵਾਸੀਆਂ ਨੂੰ ਸੇਵਾ ਮਿਲੇਗੀ। ਇਹੋ ਜਿਹੀ ਆਸ ਦੇ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।